ਸਤਿ ਸ੍ਰੀ ਅਕਾਲ ਦੋਸਤੋ, Punjabiyat Di Awaaz ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਦੇ ਉੱਤੇ ਅਸੀਂ ਖੜੇ ਹਾਂ ਮਲੋਟ ਰੋਡ ਦੇ ਬਿਜਨਸ ਪਾਰਕ ਦੇ ਵਿੱਚ, ਜਿੱਥੇ ਕਾਰਾਂ ਦੀ ਇੱਕ ਵੱਡੀ ਸੇਲ ਲੱਗਦੀ ਹੈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਇਸ ਪਾਰਕ ਦੇ ਵਿੱਚ 18, 19, 20 ਤਰੀਕ ਨੂੰ ਇੱਕ ਵੱਡੀ ਸੇਲ ਲੱਗ ਰਹੀ ਹੈ, ਇੱਕ ਵੱਡਾ ਮੇਲਾ ਲੱਗ ਰਿਹਾ ਹੈ, ਜਿਸ ਵਿੱਚ ਛੋਟੀ ਵੱਡੀ ਕੋਈ ਵੀ ਕਾਰ ਖਰੀਦਣੀ ਹੈ, ਉਸ ਦੇ ਵਿੱਚ ਇੱਕ ਗਿਫਟ ਵਾਊਚਰ ਕਸਟਮਰ ਨੂੰ ਦਿੱਤਾ ਜਾਊਗਾ। ਜੋ ਕਾਰ ਖਰੀਦੇਗਾ, ਉਸ ਤੇ ਇੱਕ ਇਨਾਮ ਕੂਪਨ ਦਿੱਤਾ ਜਾਊਗਾ, ਜੋ ਕਿ ਇੱਕ ਨਿਕਲੇਗਾ। ਦਿਖਾਉਂਦਾ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਕੀ ਕਿਹਾ ਉੱਥੋਂ ਦੇ ਪ੍ਰਧਾਨ ਸਾਹਿਬ ਨੇ, ਦੇਖਦੇ ਰਹੋ Punjabiyat Di Awaaz। ਸਭ ਤੋਂ ਪਹਿਲਾਂ ਅਸੀਂ ਇਹ ਕਹਿੰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਬਿਜਨਸ ਪਾਰਕ ਦੇ ਵਿੱਚੋਂ ਲਾਈਵ ਤਸਵੀਰਾਂ। ਕੀ ਕਿਹਾ ਪ੍ਰਧਾਨ ਸਾਹਿਬ ਨੇ, ਇਸ ਟਾਈਮ ਦੇ ਉੱਤੇ ਗੱਲਬਾਤ ਕਰਾਂਗੇ ਉਹਨਾਂ ਨਾਲ। ਇੱਕ ਵੱਡਾ ਮੇਲਾ ਜਿਹੜਾ 18, 19, 20 ਅਕਤੂਬਰ ਨੂੰ ਦੀਵਾਲੀ ਦੀ ਆਫਰ ਤੇ ਲੱਗ ਰਿਹਾ, ਜਿਸ ਵਿੱਚ ਹਰ ਇੱਕ ਵੱਡੀ ਛੋਟੀ ਕਾਰ ਖਰੀਦਣ ਵਾਲੇ ਨੂੰ ਇੱਕ ਕੂਪਨ ਦਿੱਤਾ ਜਾਵੇਗਾ। ਦਿਖਾਉਣਾ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz।
ਲਓ ਜੀ। ਹਾਂਜੀ, ਕੀ ਨਾਮ ਹੈ ਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਮੈਂ All India Car Dealer Association Punjab ਔਰ ਨਾਲ ਹੀ ਬਠਿੰਡਾ ਦਾ ਪ੍ਰਧਾਨ ਹੈਗਾ। ਸਾਡੀ ਟੀਮ ਵੱਲੋਂ ਜਿਹੜਾ ਹੈਗਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਤਕਰੀਬਨ ਚੌਥਾ ਜਾਂ ਪੰਜਵਾਂ ਮੇਲਾ ਆਪਾਂ ਕਹਿ ਲਈਏ, ਉਹ ਬਠਿੰਡਾ ਦੇ ਰਾਇਲ ਬਿਜ਼ਨਸ ਪਾਰਕ ਮਲੋਟ ਰੋਡ ਦੇ ਵਿੱਚ ਜਿਹੜਾ ਹੈਗਾ ਉਹ ਆਰਗੇਨਾਈਜ਼ ਕਰਨ ਜਾ ਰਹੇ ਹਾਂ ਅਸੀਂ, ਜਿਹੜਾ ਕਿ ਸਾਡੇ ਤਕਰੀਬਨ ਮਾਲਵੇ ਦੇ ਸਾਰੇ ਹੀ ਸੱਜਣਾਂ ਵੱਲੋਂ ਬਹੁਤ ਇਹਨੂੰ ਜਿਹੜਾ ਹੈਗਾ ਭਰਵਾਂ ਸਮਰਥਨ ਮਿਲਿਆ। ਪਹਿਲਾਂ ਤਾਂ ਅਸੀਂ ਸਾਰੇ ਹੀ ਪੰਜਾਬੀਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਸਾਨੂੰ ਪਿਆਰ ਬਖਸ਼ਿਆ, ਸਾਰੇ ਹੀ ਮੀਡੀਆ ਵਾਲੇ ਸੱਜਣਾਂ ਦਾ ਜਿਹੜੇ ਹਮੇਸ਼ਾ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ। ਜਿਹੜਾ ਹੁਣ ਅੱਜ ਤੁਹਾਡੇ ਨਾਲ ਜਿਹੜੀ ਜਾਣਕਾਰੀ ਉਹ ਸਾਂਝੀ ਕਰਨ ਲੱਗੇ ਆ, 18 ਔਰ 19 ਔਰ 20 ਤਰੀਕ ਨੂੰ ਜਿਹੜਾ ਹੈਗਾ ਦੀਵਾਲੀ ਦਾ ਇੱਕ ਵਿਸ਼ੇਸ਼ ਆਫਰ ਅਸੀਂ ਲਾਇਆ ਇਸ ਮੇਲੇ ਦੇ ਉੱਪਰ। ਇਹ 3 ਦਿਨਾਂ ਦਾ ਮੇਲਾ ਰਹੇਗਾ। ਜਿੰਨੇ ਵੀ ਸੱਜਣ ਇੱਥੇ ਵਿਜ਼ਿਟ ਕਰਨਗੇ, ਸਾਰਿਆਂ ਦਾ ਇੱਕ ਲੱਕੀ ਡਰਾਅ ਕੱਢਿਆ ਜਾਊਗਾ। ਹਰ ਦਿਨ, 3 ਦਿਨ ਹੈ ਤਾਂ ਪੰਜ ਜਿਹੜੇ ਐਵਰੀਡੇ ਲੱਕੀ ਵਿਨਰ ਇੱਥੋਂ ਕੱਢੇ ਜਾਇਆ ਕਰਨਗੇ। ਬਹੁਤ ਵਧੀਆ ਜਿਹੜੇ ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾਣਗੇ। ਜਿੰਨੇ ਵੀ ਸੱਜਣ ਕਿਸੇ ਵੀ ਤਰ੍ਹਾਂ ਦੀ ਕੋਈ ਛੋਟੀ ਜਾਂ ਵੱਡੀ ਕਾਰ ਖਰੀਦੂਗਾ, ਹਰ ਕਸਟਮਰ ਨੂੰ ਜਿਹੜਾ ਹੈਗਾ ਹਰ ਕਾਰ ਦੇ ਨਾਲ ਜਿਹੜਾ ਉਹ ਇੱਕ ਆਕਰਸ਼ਿਤ ਗਿਫਟ ਦਿੱਤਾ ਜਾਊਗਾ। ਸੋ ਸਾਰੇ ਹੀ ਸੱਜਣਾਂ ਨੂੰ ਬੇਨਤੀ ਹੈ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਸਸਤੀਆਂ ਔਰ ਸਭ ਤੋਂ ਵੱਡੇ ਕਾਰ ਮੇਲੇ ਦੇ ਵੱਡੇ ਕਰਾਊਡ ਦੇ ਵਿੱਚੋਂ ਕਾਰਾਂ ਖਰੀਦਣ ਦੇ ਲਈ ਤੁਸੀਂ ਰਾਇਲ ਬਿਜ਼ਨਸ ਪਾਰਕ ਮਲੋਟ ਰੋਡ ਬਠਿੰਡਾ ਦੇ ਵਿਖੇ ਪਹੁੰਚੋ। ਅਸੀਂ ਸਾਰੇ ਤੁਹਾਡਾ ਜਿਹੜਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਇੰਤਜ਼ਾਰ ਕਰਾਂਗੇ। ਧੰਨਵਾਦ।
ਇੱਕ ਵਾਰੀ ਦੁਬਾਰੇ ਦੱਸ ਦਿਓ ਕਿਹੜੀ ਤਰੀਕ ਹੈ ਤੇ ਕਿਹੜੇ ਰੋਡ ਤੇ ਹੈ ਤੁਹਾਡਾ ਇਹ?
ਇਹ ਕਲੋਨੀ ਦਾ ਨਾਮ ਹੈਗਾ ਰਾਇਲ ਬਿਜ਼ਨਸ ਪਾਰਕ ਮਲੋਟ ਰੋਡ ਬਠਿੰਡਾ, ਔਰ ਤਰੀਕਾਂ ਜਿਹੜੀਆਂ ਹੈਗੀਆਂ 18, 19 ਔਰ 20 ਤਰੀਕ ਜਿਹੜੀ ਹੈਗੀ ਆਉਣ ਵਾਲੀ, ਇਹ ਸ਼ਨੀਵਾਰ ਤੋਂ ਸਟਾਰਟ ਹੋ ਜਾਵੇਗਾ ਜੀ।